ਜੀ ਅੱਜ ਸਾਡਾ ਸਫ਼ਰ ਜਾਰੀ ਹੈ ਜੀ ਤਰਨਤਾਰਨ ਸਾਹਿਬ ਦਾ, ਤੇ ਜਿੱਥੇ ਕਿ ਅੱਜ ਅਸੀਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਫਲੇਵਰ ਟੇਸਟ ਦਿਖਾ ਰਹੇ ਹਾਂ। ਤੇ ਹੁਣ ਤੁਹਾਡਾ ਅਗਲਾ ਸਫ਼ਰ ਆ ਚੁੱਕਿਆ ਜੀ ਬਾਈ ਬਿੱਟੂ ਦੇ ਸਮੋਸੇ। ਇੱਥੇ ਬਾਈ ਹੁਣਾਂ ਦੇ ਸਮੋਸੇ ਦੀ ਇੰਨੀ ਕੁ ਦੀਵਾਨਗੀ ਹੈ ਨਾ ਵੀ ਸ਼ਾਮ ਨੂੰ ਜਦੋਂ ਬਾਈ ਰੇਹੜੀ ਲਾਉਣ ਤੋਂ ਪਹਿਲਾਂ ਹੀ ਇੱਥੇ ਜਿਹੜੇ ਕਸਟਮਰ ਆ ਬਾਈ ਹੁਣਾਂ ਦੇ ਕੋਲ ਮੌਕੇ ਤੇ ਪਹੁੰਚ ਜਾਂਦੇ ਨੇ। ਤਾਂ ਦੇਖ ਸਕਦੇ ਹੋ ਹਜੇ ਬਾਈ ਹੁਣੀ ਆ ਸਮੋਸੇ ਕਿਸੇ ਦੇ ਪੈਕ ਕਰਵਾਉਣ ਵਾਲੇ ਆ, ਕੋਈ ਖਾਣ ਵਾਸਤੇ ਆਏ ਨੇ। ਤੇ ਇੱਥੇ ਹੁਣੇ ਹਜੇ ਕਾਫੀ ਹੋਰ ਨਾਲ ਦੀ ਨਾਲ ਜਦੋਂ ਸਾਡੇ ਇਹਦੇ ਚੱਲਦੇ ਚੱਲਦੇ ਕਾਫੀ ਰਸ਼ ਪੈ ਜਾਣਾ ਆ। ਤੇ ਆਓ ਹੁਣ ਇੱਧਰ ਗੱਲਬਾਤ ਕਰਦੇ ਆ ਬਾਈ ਹੁਣਾਂ ਨਾਲ ਤੇ ਜਾਣਦੇ ਆ ਵੀ ਕੀ ਕੀ ਰੇਟ ਹੈਗਾ, ਕਿਵੇਂ ਕਿਵੇਂ ਬਾਈ ਹੁਣੀ ਇੱਥੇ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਾਜੀ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਵਧੀਆ ਸਭ।
ਭਾਜੀ ਮੈਨੂੰ ਇਹ ਗੱਲ ਦੱਸੋ, ਇਹ ਜਿਹੜਾ ਲੈਗਸੀ ਸ਼ੁਰੂ ਹੋਈ ਆ ਇਹ ਕਿੰਨੇ ਬਾਪੂ ਤੁਹਾਡੇ ਨੇ ਸ਼ੁਰੂ ਕੀਤੀ?
ਹਾਂਜੀ, ਬਾਬਾ ਜੀ ਨੇ ਕੀਤੀ ਸ਼ੁਰੂ।
ਕੀ ਬਾਤ ਹੈ। ਤੇ ਤੇ ਬਾਈ ਇੱਕ ਚੀਜ਼ ਹੋਰ ਮੈਨੂੰ ਦੱਸੋ ਵੀ ਜਦੋਂ ਇਹ ਦੋ ਘੰਟੇ ਸਿਰਫ ਸਮੋਸੇ ਲਾਉਂਦੇ ਤੁਸੀਂ ਤੇ ਕੋਈ ਗੁੱਸੇ ਹੋ ਕੇ ਵੀ ਜਾਂਦਾ?
ਹਾਂਜੀ। ਨਹੀਂ ਨਹੀਂ, ਸਾਰਿਆਂ ਨੂੰ ਖੁਸ਼ ਕਰਕੇ ਘੱਲੀਦਾ ਹੈ ਜੀ।
ਅੱਛਾ,
ਤੇ ਸਾਰਿਆਂ ਨੂੰ ਖੁਸ਼ ਕਰਕੇ ਘੱਲੀਦਾ।
ਨਹੀਂ ਪਤਾ ਲੱਗਾ ਕਹਿੰਦੇ ਵੀ ਕਈ ਲੋਕ ਗੁੱਸੇ ਹੋ ਕੇ ਚਲੇ ਜਾਂਦੇ ਆ ਵੀ ਜਦੋਂ ਸਮੋਸੇ ਮਿਲਦੇ ਨਹੀਂ ਮੌਕੇ ਤੇ।
ਭੀੜ ਦੇ ਕਰਕੇ ਕਈ ਖੁਸ਼ ਗੁੱਸੇ ਹੋ ਕੇ ਵੀ ਚੱਲ ਜਾਂਦੇ ਆ ਜੀ, ਉਹ ਭੀੜ ਹੁੰਦੀ ਜ਼ਿਆਦੀ,
ਤੇ ਅੱਛਾ, ਤੁਹਾਡੇ ਫਾਦਰ ਸਾਹਿਬ ਨਾਲ ਗੱਲ ਕੀਤੀ ਸੀ, ਉਹ ਦੱਸਿਆ ਨਹੀਂ ਉਹਨਾਂ ਨੇ ਸਮੋਸੇ ਕਿੰਨੇ ਬਣਾਉਂਦੇ, ਤੁਸੀਂ ਦੱਸ ਦਿਓ ਕਿੰਨੇ ਸਮੋਸੇ ਬਣਾਉਂਦੇ ਇੱਕ ਦਿਨ ਦੇ ਵਿੱਚ, ਦੋ ਘੰਟਿਆਂ ਦੇ ਵਿੱਚ?
ਕਈ ਰੁੱਸ ਕੇ ਵੀ ਜਾਂਦੇ। ਕੋਈ ਅੰਦਾਜ਼ਾ ਨਹੀਂ ਆ ਭਾਜੀ, ਵੀ ਪੱਕਾ ਕੋਈ ਨਹੀਂ ਆ।
ਕਿਆ ਲਓ ਵੀ ਦੱਸਣਾ ਨਹੀਂ ਇਹਨਾਂ ਨੇ ਵਾਕਈ ਵੀ ਕਿੰਨੇ ਸਮੋਸੇ ਬਣਾਉਂਦੇ ਨੇ ਇਹ ਤੇ ਕੀ ਕਰਦੇ ਨੇ। ਬਸ ਤੁਸੀਂ ਸਮੋਸਿਆਂ ਤੋਂ ਗਿਣਤੀ ਲਾ ਲੈਣੀ ਤੁਸੀਂ ਕਸਟਮਰ ਦੇ ਹਿਸਾਬ ਨਾਲ ਵੀ ਪਰ ਕਸਟਮਰ ਘੱਟੋ ਘੱਟ ਇੱਥੇ ਜਿਹੜੇ ਵੀ ਬੰਦੇ ਖੜੇ ਨਾ ਦਸ ਦਸ ਵੀਹ ਵੀਹ ਸਮੋਸੇ ਪੈਕ ਕਰਾਉਣ ਵਾਲਿਆਂ ਚੋਂ ਹੀ ਆ। ਉਸ ਹਿਸਾਬ ਨਾਲ ਤੁਸੀਂ ਆਪੇ ਅੰਦਾਜ਼ਾ ਲਾ ਲਿਓ ਵੀ ਬਾਈ ਹੁਣੀ ਦੋ ਘੰਟਿਆਂ 'ਚ ਕਿੰਨੇ ਸਮੋਸੇ ਵੇਚ ਜਾਂਦੇ ਨੇ। ਤੇ ਬਾਈ ਜਿਹੜੇ ਆਹ ਚਟਨੀਆਂ ਵਗੈਰਾ ਬਣਾਉਂਦੇ ਹੋ, ਜਿੱਦਾਂ ਹੁਣ ਤੁਸੀਂ ਇਹ ਚਨੇ ਬਣਾਉਂਦੇ ਹੋ, ਇਹ ਜਿਹੜੇ ਖੱਟੇ ਚਨੇ ਆ ਇਹ ਅੱਜ ਤੱਕ ਸਿਰਫ ਅਸੀਂ ਇੱਥੇ ਦੇਖੇ ਨੇ, ਪੂਰੇ ਜਲੰਧਰ ਜ਼ਿਲ੍ਹਾ ਹੋ ਗਿਆ, ਹੋਰ ਲੁਧਿਆਣੇ 'ਚ ਹੋ ਗਿਆ, ਉਧਰ ਕਿਤੇ ਨਹੀਂ ਮਿਲਦੇ।
ਹਾਂਜੀ ਹਾਂਜੀ, ਇੱਥੇ ਭਾਜੀ ਮਿਲਦੇ ਆ ਜੀ।
ਤੇ ਕੀ ਖਾਸ ਕੀ ਹੈ ਭਾਜੀ?
ਇਹਦੇ ਵਿੱਚ ਨਾਲ ਡਰਾਈ ਫਰੂਟ ਵਾਲੀ ਹੁੰਦੀ ਹੈ ਜੀ ਚਟਨੀ।
ਅੱਛਾ,
ਹਾਂਜੀ, ਇਹ ਖੱਟੇ ਵਾਲੇ ਚਨੇ ਹੁੰਦੇ ਆ ਜੀ।
ਕੀ ਬਾਤ ਹੈ। ਤੇ ਬਾਈ ਇਹ ਕਿੱਥੋਂ ਦਿਮਾਗ 'ਚ ਕਿੱਥੋਂ ਆਈ ਵੀ ਇਹਨੂੰ ਜਿਹੜੀ ਚਟਨੀ ਬਣਾਉਣੀ ਹੈਗੀ ਆ ਉਹ ਇਸ ਤਰੀਕੇ ਨਾਲ ਬਣਾਉਣੀ, ਡਰਾਈ ਫਰੂਟ ਵਗੈਰਾ ਪਾ ਕੇ, ਕੇਲੇ ਵਗੈਰਾ ਪਾ ਕੇ?
ਇਹ ਇਸ ਤਰ੍ਹਾਂ ਹੀ ਆ ਜੀ, ਡੈਡੀ ਹੁਣਾਂ ਨੇ ਚਲਾਇਆ ਕੰਸੈਪਟ ਇਹ।
ਅੱਛਾ, ਆ ਮੈਨੂੰ ਲੱਗਦਾ ਬਾਪੂ ਸਾਡੇ ਵਾਂਗੂ ਵਾਹਵਾ ਫੂਡੀ ਲੱਗਦਾ ਸੀਗਾ ਵੀ ਕਹਿੰਦਾ ਨਾ ਯਾਰ ਕੇਲੇ ਕੂਲੇ ਪਾ ਕੇ ਵਧੀਆ ਤਰੀਕੇ ਨਾਲ ਬਣਾਈਏ।
ਹਾਂਜੀ ਹਾਂਜੀ।
ਤੇ ਬਾਈ ਰੇਟ ਕੀ ਹੈਗਾ ਯਾਰ?
ਭਾਜੀ ਪਲੇਟ ਤੀਹ ਰੁਪਏ ਦੀ ਆ, ਜੇ ਪੈਕ ਕਰਾਉਣੇ ਤਾਂ ਸੌ ਦੇ ਸੱਤ ਆ ਜੀ।
ਸੌ ਦੇ ਸੱਤ ਤੇ ਤੀਹ ਰੁਪਏ ਦੀ ਪਲੇਟ, ਤੀਹਾਂ ਦੇ ਵਿੱਚ ਕਿੰਨੇ ਸਮੋਸੇ? ਦੋ ਦੋ ਸਮੋਸੇ ਤੇ ਨਾਲ ਕੀ ਕੀ ਚਟਨੀ ਤੇ ਨਾਲ ਚਨੇ ਪਾ ਕੇ ਨਾ।
ਦੋ ਸਮੋਸੇ ਹੁੰਦੇ ਆ ਜੀ। ਹਾਂਜੀ, ਸਵੇਰ ਦੇ ਟਾਈਮ ਬ੍ਰੇਕਫਾਸਟ ਹੁੰਦਾ ਹੈ ਜੀ।
ਕੀ ਬਾਤ। ਬ੍ਰੇਕਫਾਸਟ ਭਾਜੀ ਕੀ ਕੀ ਬਣਾਉਂਦੇ ਹੋ?
ਛੋਲੇ ਭਟੂਰੇ ਹੁੰਦੇ ਆ ਜੀ, ਉਹ ਦਸ ਤੋਂ ਦੋ ਕੁ ਵਜੇ ਤੱਕ ਹੋਈਦਾ, ਇਹ ਸਾਢੇ ਤਿੰਨ ਤੋਂ ਕੰਮ ਸਟਾਰਟ ਹੋ ਜਾਂਦਾ, ਸੱਤ ਕੁ ਵਜੇ ਤੱਕ ਹੋਈਦਾ ਜੀ।
ਭਾਈ ਕੀ ਗੱਲ ਵੀ ਤੁਸੀਂ ਸੋਚਿਆ ਵੀ ਸਾਰਾ ਕੁਝ ਤੁਸੀਂ ਇਹ ਤੋਂ ਕੱਟ ਕੇ ਜਾਣਾ?
<laughs> ਨਹੀਂ ਭਾਜੀ, ਕੰਮ ਦੋ ਕਰਨੇ ਹੀ ਪੈਂਦੇ ਆ ਜੀ ਮਾਹੌਲ ਦੇ ਹਿਸਾਬ ਨਾਲ।
ਹਾਂ, ਕੀ ਬਾਤ, ਮਾਹੌਲ ਦੇ ਹਿਸਾਬ ਨਾਲ।
ਹਾਂਜੀ।
ਕੀ ਬਾਤ ਹੈ ਬਾਈ। ਪਹਿਲਾਂ ਲੱਗਦਾ ਬਾਈ ਕਿਤੇ ਬਾਹਰ ਬੂਰ ਜਾਣ ਦਾ ਇਰਾਦਾ ਨਹੀਂ
ਨਹੀਂ ਭਾਜੀ, ਇੱਥੇ ਆਪਾਂ ਕਰਾਉਣੀ ਬੱਲੇ ਬੱਲੇ।
ਇੱਥੇ ਕੈਨੇਡਾ ਹੈ?
ਹਾਂਜੀ, ਵੀ ਇੱਥੇ ਬੱਲੇ ਬੱਲੇ ਕਰਾਉਣੀ ਹੈ ਜੀ।
ਉਹੀ ਗੱਲ ਕਹਿੰਦੇ ਜਿਹਨੂੰ ਕੰਮ ਦਾ ਤਰੀਕਾ ਉਹਦਾ ਇੱਥੇ ਅਮਰੀਕਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਗੱਲ ਸਹੀ ਹੈ ਜੀ।
ਵਾਹ ਜੀ ਵਾਹ, ਵਾਕਈ ਭਾਜੀ ਵੀ ਵਾਕਈ ਜਿਹੜੇ ਬੰਦੇ ਨੇ ਕੰਮ ਕਰਨਾ ਉਹਦੇ ਵਾਸਤੇ ਜਿੱਥੇ ਮਰਜ਼ੀ ਕਰ ਲਓ, ਉੱਥੇ ਉਹਦਾ ਅਮਰੀਕਾ ਇੱਥੇ ਬਣ ਜਾਂਦਾ ਆ।
ਹਾਂਜੀ ਹਾਂਜੀ, ਇੱਥੇ ਆਪਾਂ ਕੰਮ ਨੂੰ ਵਧਾਉਣਾ ਹੈ ਜੀ।
ਕੀ ਬਾਤ ਹੈ ਜੀ। ਤੇ ਬਾਈ ਹੋਰ ਨਾਲ ਕੌਣ ਕੌਣ ਹੁੰਦੇ ਤੁਹਾਡੇ ਫਾਦਰ ਸਾਹਿਬ ਤੁਸੀਂ?
ਹਾਂਜੀ, ਫਾਦਰ ਸਾਹਿਬ ਹੁੰਦੇ ਆ, ਉਹ ਮਾਮਾ ਜੀ ਆਪਣੇ ਨਾਲ।
ਅੱਛਾ, ਕੀ ਬਾਤ ਹੈ।
ਹਾਂਜੀ, ਫੈਮਿਲੀ ਦੇ ਸਾਰੇ ਬੰਦੇ ਆ ਜੀ ਆਪਣੇ ਨਾਲ।
ਅੱਛਾ, ਸਾਰੇ ਫੈਮਿਲੀ ਦੇ ਨਾਲ ਹੀ ਬੰਦੇ ਰੱਖੇ ਹੋਏ ਆ।
ਹਾਂਜੀ, ਤੇ ਫੈਮਿਲੀ ਆ ਜੀ।
ਵਾਹ ਜੀ ਵਾਹ। ਤੇ ਬਾਈ ਛੁੱਟੀ ਵੀ ਹੁੰਦੀ ਕਿਸੇ ਦਿਨ?
ਹਾਂਜੀ, ਸੰਡੇ ਭਾਜੀ ਛੁੱਟੀ ਹੁੰਦੀ ਹੈ ਜੀ ਆਪਣੀ।
ਲਓ ਭਾਈ ਨੋਟ ਕਰ ਲਓ, ਐਤਵਾਰ ਵਾਲੇ ਦਿਨ ਛੁੱਟੀ ਹੁੰਦੀ ਆ। ਜੇ ਕਿਤੇ ਐਤਵਾਰ ਵਾਲੇ ਦਿਨ ਇੱਥੇ ਆ ਕੇ ਬਾਅਦ ਸਾਡੇ ਚੈਨਲ ਥੱਲੇ ਕਮੈਂਟ ਕਰਕੇ ਤਾਂ ਗਾਲਾਂ ਕੱਢੀ ਚੱਲਿਓ।
ਤੇ ਬਾਈ ਐਡਰੈਸ ਬੋਲ ਦਿਓ ਇੱਕ ਵਾਰੀ ਵੀ, ਐਡਰੈਸ ਆਉਣਾ ਕਿੱਥੇ ਆ?
ਤਰਨ ਤਾਰਨ ਮੰਡੀ ਵਾਲਾ ਸਕੂਲ ਉਹਦੇ ਬਿਲਕੁਲ ਸਾਹਮਣੇ ਆ ਜੀ।
ਬਿਲਕੁਲ ਸਾਹਮਣੇ।
ਹਾਂਜੀ
ਤੇ ਭਾਈ ਦੋ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਬਾਈ ਹੁਣਾਂ ਨੇ ਟਾਈਮ ਦੱਸਿਆ ਹੋਇਆ, ਪਰ ਗੱਲ ਇਹ ਆ ਵੀ ਜੇ ਤੁਸੀਂ ਛੇ ਵਜੇ ਆ ਗਿਆ ਤਾਂ ਮੈਨੂੰ ਨਹੀਂ ਲੱਗਦਾ ਤਾਂ ਬਾਈ ਸਮੋਸਾ ਮਿਲੂਗਾ। ਕਿਉਂ ਭਾਜੀ, ਪੱਕੀ ਗੱਲ ਹੈ ਨਾ?
ਹਾਂਜੀ ਹਾਂਜੀ ਜੀ, ਹਾਂਜੀ ਬਿਲਕੁਲ ਗੱਲ ਸਹੀ ਆ ਜੀ।
ਕਿੰਨੇ ਕਿੰਨੇ ਕੁ ਵਜੇ ਤੁਹਾਡੇ ਕੋਲ ਆਈਏ ਤਾਂ ਤੁਹਾਨੂੰ ਸਮੋਸਾ ਸਾਨੂੰ ਮਿਲ ਸਕਦਾ?
ਹਾਂਜੀ, ਚਾਰ ਵਜੇ ਤੋਂ ਭਾਜੀ ਛੇ ਸਾਢੇ ਛੇ ਵਜੇ ਤੱਕ ਹੁੰਦਾ ਹੈ ਜੀ ਸਮੋਸਾ।
ਚਾਰ ਤੋਂ ਛੇ ਵਜੇ ਤੱਕ ਆ। ਜੇ ਤੁਸੀਂ ਟਾਈਮ ਨਾਲ ਖਾਣਾ, ਸਾਢੇ ਕੁ ਤਿੰਨ ਹੀ ਆ ਜਾਓ। ਇੱਥੇ ਬਾਈ ਕਿੱਥੇ ਗਿਆ ਵਿਚਾਰੇ?
ਹਾਂਜੀ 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 ਬਿਲਕੁਲ ਬਿਲਕੁਲ।
ਉਹ ਭਾਈ ਹੁਣੀ, ਉਹ ਦੇਖੋ, ਸਾਢੇ ਤਿੰਨ ਦੇ ਬਾਈ ਹੁਣੀ ਆ ਕੇ ਬੈਠੇ ਹੋਏ ਨੇ। ਬਾਈ ਸਾਢੇ ਤਿੰਨ ਦੇ ਆਏ ਹੋ? ਕਿਆ ਬਾਤ ਹੈ ਭਾਜੀ। ਇਹ ਹੈ ਜੀ ਇੱਥੇ ਦੀ ਦੀਵਾਨਗੀ, ਲਗਭਗ ਲਗਾਤਾਰ ਇੱਥੇ ਸਮੋਸੇ ਬਣਦੇ ਰਹਿੰਦੇ ਆ। ਅੱਛਾ, ਖਾਸ ਗੱਲ ਤੁਹਾਨੂੰ ਇੱਕ ਦਿਖਾਈਏ, ਇੱਥੇ ਬਾਈ ਹੁਣੀ ਲਾਈਵ ਨਾਲ ਨਾਲ ਸਮੋਸੇ ਬਣਾਉਂਦੇ ਨੇ ਤੇ ਨਾਲ ਨਾਲ ਹੀ ਕੜਾਹੀ ਚ ਆਉਂਦੇ ਨੇ। ਇਹ ਨਹੀਂ ਹੈਗਾ ਵੀ ਉਦੋਂ ਦੁਬਾਰਾ ਰੀਹੀਟ ਕਰੀ ਜਾਣੇ ਆ, ਗਰਮ ਕਰੀ ਜਾਣੇ ਆ। ਇਹ ਸਭ ਤੋਂ ਖਾਸ ਗੱਲ ਇਹ ਚੀਜ਼ ਦੀ ਆ।
ਹਾਂਜੀ।
ਤੇ ਲਓ ਜੀ, ਗੱਲ ਕਰਦੇ ਆ ਹੁਣ ਬਿੱਟੂ ਭਾਈ ਨਾਲ। ਤੇ ਬਿੱਟੂ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ, ਠੀਕ ਠਾਕ ਹੋ?
ਵਧੀਆ ਵਧੀਆ ਮਹਾਰਾਜ।
ਤੇ ਭਾਜੀ ਪਹਿਲਾਂ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਤੁਸੀਂ ਇੱਕ ਨਵਾਂ ਟ੍ਰੈਂਡ ਸੈੱਟ ਕੀਤਾ, ਨਵਾਂ ਤਾਂ ਮੇਰੇ ਲਈ ਆ, ਤੁਹਾਡੇ ਲਈ ਤਾਂ ਪੁਰਾਣਾ ਹੀ ਆ ਟ੍ਰੈਂਡ।
ਹਾਂਜੀ ਹਾਂਜੀ
ਕਿਵੇਂ ਭਾਜੀ ਵੀ ਸਮੋਸੇ ਲਗਭਗ ਹਰੇਕ ਜਗ੍ਹਾ ਦੇਖੀਏ ਸਵੇਰੇ ਸਵੇਰੇ ਖਾਧੇ ਜਾਂਦੇ ਆ, ਤੁਸੀਂ ਇੱਥੇ ਤਿੰਨ ਵਜੇ ਤੋਂ ਚਾਰ ਵਜੇ ਤੋਂ ਲੈ ਕੇ ਸ਼ਾਮ ਤੱਕ ਹੈ?
ਹਾਂਜੀ, ਪਰ ਆਪਾਂ ਸ਼ਾਮੀ ਸ਼ਾਮੀ ਛੇ ਵਜੇ ਤੱਕ ਜੀ, ਛੇ ਵਜੇ ਤੱਕ ਕੰਮ ਫਿਨਿਸ਼ ਸਾਰਾ।
ਛੇ ਵਜੇ ਤੱਕ ਸਿਰਫ ਤਿੰਨ ਚਾਰ, ਸਿਰਫ ਦੋ ਘੰਟੇ
ਤਿੰਨ ਕੁ ਘੰਟੇ ਹੁੰਦਾ ਬਸ।
ਬਸ। ਤੇ ਦੋ ਘੰਟੇ 'ਚ ਕਿੰਨੇ ਕੁ ਸਮੋਸੇ ਬਾਈ ਜੀ ਸੇਲ ਕਰ ਲੈਂਦੇ ਹੋ
ਬਸ ਜੀ, ਜਿੰਨਾ ਮਾਲ ਲੱਗ ਜੇ ਬਸ। ਇਹ ਰੋਜ਼ ਦੇ ਰੋਜ਼ ਅੰਦਾਜ਼ਾ ਕਦੇ ਰੱਖਿਆ ਨਹੀਂ ਅਸੀਂ ਇੰਨਾ।
ਫਿਰ ਵੀ ਅੰਦਾਜ਼ਾ? ਕਿਆ ਬਾਤ ਹੈ ਬਾਈ। ਗੱਲ ਇਹ ਵੀ ਆ ਵੀ ਜਿਹੜੇ ਬੰਦੇ ਵਾਇਰਲ ਹੋ ਜਾਂਦੇ ਨਾ, ਫਿਰ ਉਹ ਅੰਦਾਜ਼ਾ ਰੱਖਣਾ ਬੰਦ ਕਰ ਦਿੰਦੇ ਆ। ਕਿਉਂ ਭਾਜੀ?
ਹਾਂਜੀ ਹਾਂਜੀ,
ਤੇ ਬਾਈ ਕਿੰਨੀ ਦੇਰ ਹੋ ਗਈ ਸਮੋਸੇ ਲਾਉਂਦਿਆਂ ਨੂੰ?
ਮੈਨੂੰ ਚਾਲੀ ਕੁ ਸਾਲ ਹੋ ਚੱਲੇ ਜੀ।
ਚਾਲੀ ਸਾਲ।
ਹਾਂਜੀ ਹਾਂਜੀ, ਕਾਫੀ ਚਿਰ ਦਾ ਬਹੁਤ।
ਵਾਹ ਜੀ ਵਾਹ। ਤੇ ਬਾਈ ਅੱਛਾ, ਇੱਕ ਤੁਹਾਡੀ ਖਾਸ ਜਿਹੜੀ ਆ ਤੁਸੀਂ ਚਟਨੀ ਬਣਾਉਂਦੇ ਹੋ, ਜਿਹਦੇ ਵਿੱਚ ਆ ਤੁਸੀਂ ਕਈ ਕੁਛ ਡਰਾਈ ਫਰੂਟ ਵਗੈਰਾ ਪਾਉਂਦੇ ਹੋ, ਕੇਲੇ ਵਗੈਰਾ ਪਾਉਂਦੇ ਹੋ, ਇਹ ਕਿਵੇਂ?
ਹਾਂਜੀ ਹਾਂਜੀ,
ਕਿਉਂਕਿ ਇਹ ਤਾਂ ਪੁਰਾਣਾ ਟ੍ਰੈਂਡ ਜਿਹੜਾ ਸੀਗਾ ਲਗਭਗ ਵਿਆਹਾਂ ਸ਼ਾਦੀਆਂ 'ਚ ਅਸੀਂ ਦੇਖਿਆ ਹੁੰਦਾ ਸੀ, ਇਹਨੂੰ ਤੁਸੀਂ ਇੱਥੇ ਬੜਾ ਵਧੀਆ ਸ਼ੁਰੂ ਕੀਤਾ, ਇਹ ਕਿਵੇਂ ਤੁਹਾਡੇ ਦਿਮਾਗ 'ਚ ਆਈ?
ਇਹ ਕਾਫੀ ਚਿਰ ਦਾ ਜੀ ਮਹਾਰਾਜ, ਜਦੋਂ ਮੈਂ ਕੰਮ ਇੱਥੇ ਸਟਾਰਟ ਕੀਤਾ ਨਾ, ਉਦੋਂ ਦਾ ਹੀ ਆ ਜੀ।
ਹਾਂਜੀ। ਤੇ ਬਾਈ ਕੀ ਕੀ ਪਾਇਆ ਇਹਦੇ ਵਿੱਚ ਤੁਸੀਂ?
ਇਹ 'ਚ ਕੇਲੇ ਵੀ ਆ ਜੀ, ਅੰਗੂਰ ਵੀ ਆ, ਸੇਬ ਵੀ ਆ, ਚੈਰੀ ਵੀ ਆ, ਹਰੀ ਇਲਾਚੀ ਵੀ ਆ, ਸੌਗੀ ਵੀ ਆ।
ਕੀ ਬਾਤ, ਵਾਹ ਜੀ ਵਾਹ। ਅਸਲ ਮੇਨ ਗੱਲ ਇਹ ਇਸੇ ਚੀਜ਼ ਦੀ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਆਹ ਜਿਹੜੇ ਨਾਲ ਤੁਸੀਂ ਇੱਕ ਚਨੇ ਬਣਾਉਂਦੇ ਹੋ ਤੁਸੀਂ,
ਹਾਂਜੀ, ਖੱਟੇ ਵਾਲੇ ਛੋਲੇ।
ਇਹ ਖੱਟੇ ਚਨੇ ਹੁੰਦੇ ਇਹ?
ਹਾਂਜੀ, ਖੱਟੇ ਵਾਲੇ ਛੋਲੇ।
ਇਹ ਕਿਵੇਂ ਬਣਾਉਂਦੇ ਭਾਜੀ, ਕੀ ਕੀ ਹੁੰਦਾ ਇਹਦੇ ਵਿੱਚ? ਮਾੜਾ ਘੁਮਾਓ ਕੜਛੀ ਇਹਦੇ ਵਿੱਚ ਵੀ ਚੰਗੀ ਤਰੀਕੇ ਨਾਲ।
ਇਹ 'ਚ ਜੇ ਇਮਲੀ ਪੈਣ ਵਾਲੀ ਜੀ, ਬਾਕੀ ਛੋਲੇ ਆ, ਮੂਲੀ ਆ, ਪਿਆਜ਼ ਆ, ਟਮਾਟਰ ਆ।
ਅੱਛਾ ਜੀ, ਕੀ ਬਾਤ, ਵਾਹ ਜੀ ਵਾਹ।
ਹਾਂਜੀ
ਤੇ ਬਾਈ ਹੁਣਾਂ ਦੇ ਕੋਲ ਹਜੇ ਸ਼ੁਰੂ ਨਹੀਂ ਕੀਤਾ ਬਾਈ ਹੁਣਾਂ ਨੇ ਇੱਥੇ, ਤੇ ਬਾਈ ਦੇ ਕੋਲ ਇੰਨਾ ਕੁ ਰਸ਼ ਲੱਗ ਜਾਂਦਾ ਵੀ ਬਾਈ ਹੁਣਾਂ ਕੋਲ ਗੱਲ ਕਰਨ ਦਾ ਟਾਈਮ ਨਹੀਂ ਹੁੰਦਾ।
ਹਾਂਜੀ ਹਾਂਜੀ।
ਇੱਧਰ ਬਾਈ ਹੁਣੀ ਪਿੱਛੇ ਬੈਠੇ ਨੇ, ਸਮੋਸੇ ਖਾਣ ਵਾਸਤੇ ਰੈਡੀ ਨੇ। ਬਾਈ ਕਿੱਥੋਂ ਆਏ ਤੁਸੀਂ?
ਅਸੀਂ ਤਰਨਤਾਰਨ ਲੋਕਲ ਹੀ ਹਾਂ।
ਲੋਕਲ ਹੀ ਆ ਤੁਸੀਂ? ਤੇ ਬਾਈ ਕਿੰਨੇ ਕੁ ਦਿਨਾਂ ਬਾਅਦ ਗੇੜਾ ਮਾਰ ਲੈਂਦੇ ਹੋ?
ਹਾਂਜੀ ਹਾਂਜੀ। ਪਹਿਲਾਂ ਤਾਂ ਜਦੋਂ ਆਈਲੈਟਸ ਕਰਦੇ ਨੇ ਉਦੋਂ ਰੋਜ਼ ਆ ਜਾਂਦੇ ਸ਼ਾਮ ਨੂੰ, ਕਿਰਾਏ 'ਚੋਂ ਪੈਸੇ ਬਚ ਜਾਂਦੇ ਹੁੰਦੇ ਸੀ।
ਅੱਛਾ ਅੱਛਾ,
ਹੁਣ ਜਦੋਂ ਟਾਈਮ ਲੱਗੇ ਆ ਜੀਦਾ।
ਕੀ ਬਾਤ।
ਹਾਂਜੀ।
ਤੇ ਬਾਈ ਮਤਲਬ ਹਫਤੇ 'ਚ ਦੂਜਾ ਤੀਜਾ ਗੇੜਾ ਲੱਗ ਜਾਂਦਾ?
ਹਾਂਜੀ, ਲੱਗ ਜਾਂਦਾ ਇੰਨਾ ਕੁ।
ਕੀ ਬਾਤ ਹੈ ਬਾਈ, ਵਾਕਿਆ। ਤੇ ਬਾਈ ਤੁਸੀਂ ਕਿੱਥੋਂ ਆਏ ਹੋ?
ਮੈਂ ਵੀਰੇ ਅਲਗੋਂ ਕੋਠੀ ਤੋਂ, ਅਲਗੋਂ ਕੋਠੀ ਤੋਂ, ਇਹ ਤੋਂ ਸੱਠ ਕੁ ਕਿਲੋਮੀਟਰ ਦੂਰ ਹੈਗਾ।
ਕਿੱਥੋਂ ਜੀ? ਹਲਕੋ ਕੋਠੀ। ਵਾਹ ਜੀ ਵਾਹ।
ਹਾਂਜੀ, ਮੇਰੇ ਨਾ ਨਾਨਕੇ ਇੱਥੇ, ਮੈਂ ਜਦੋਂ ਆਉਂਦਾ ਇਹਨਾਂ ਕੋਲ ਲੈ ਕੇ ਜਾਂਦਾ। ਹੁਣ ਮੈਂ ਅੱਧਾ ਘੰਟਾ ਹੋ ਗਿਆ ਮੈਨੂੰ, ਅਸੀਂ ਵੀਹ ਪੰਜੀ ਸਮੋਸੇ ਖੜਨੇ ਆਪਣੀ ਫੈਮਿਲੀ ਲਈ ਉੱਥੇ ਅਲਗੋਂ ਕੋਠੀ, ਤੇ ਮੈਂ ਬਸ ਉਦੋਂ ਦਾ ਵੇਟ ਹੀ ਕਰਨ ਦਿਆਂ ਕਦੋਂ ਆਉਣ ਤੇ ਕਦੋਂ ਖਾਈਏ।
ਅੱਛਾ ਜੀ, ਅੱਛਾ ਜੀ, ਕਿਆ ਬਾਤ ਹੈ। ਤੁਸੀਂ ਇਹ ਦੇਖ ਲਓ ਵੀ ਭਾਈ ਇਹ ਇੱਥੇ ਵੇਟਿੰਗ ਤੇ ਹੀ ਸਮੋਸੇ ਮਿਲਦੇ ਨੇ ਤੇ ਇੱਥੇ ਉਸ ਤਰੀਕੇ ਨਾਲ ਕੋਈ ਸਮੋਸਾ ਨਹੀਂ ਮਿਲਣਾ ਵੀ ਜੇ ਤੁਸੀਂ ਕਹੋ ਵੀ ਅਸੀਂ ਹੁਣੇ ਆ ਮੌਕੇ ਤੇ ਆ ਜਾਈਏ।
ਇੱਕ ਚੀਜ਼ ਨਾ ਇਹਨਾਂ ਦੀ ਸਾਫ਼ ਸੁਥਰੀ ਹੁੰਦੀ ਥੋੜ੍ਹੀ, ਹੋਟਲਾਂ ਦੇ ਵਿੱਚ ਨਾ ਬੜਾ ਗੰਦ ਹੁੰਦਾ ਏ।
ਹਾਂਜੀ ਭਾਜੀ,
ਇਹਨਾਂ ਨੇ ਇੱਥੇ ਡਾਇਰੈਕਟ ਹੀ ਤੁਸੀਂ ਲਾਈ ਵੇਖ ਲਓ, ਬਹੁਤ ਵਧੀਆ ਚੀਜ਼ ਹੁੰਦੀ ਇਹਨਾਂ ਦੀ, ਸਾਫ਼ ਸਫਾਈ ਜ਼ਿਆਦਾ ਹੈ ਨਾ ਇੱਥੇ।
ਬਿਲਕੁਲ ਬਿਲਕੁਲ ਬਿਲਕੁਲ,
ਬਾਅਦ ਦੇ ਵਿੱਚ ਕੋਈ ਪਰਦੇ ਓਹਲੇ ਵਾਲੀ ਚੀਜ਼ ਨਹੀਂ ਇਹ 'ਚ ਹੈਗੀ।
ਕਿਆ ਬਾਤ ਹੈ। ਭਾਈ ਤੁਸੀਂ ਕਦੋਂ ਕਦੇ ਖਾਂਦੇ ਹੋ ਸਮੋਸੇ?
ਮੈਂ ਹੋ ਗਿਆ ਤਕਰੀਬਨ ਮੈਨੂੰ ਵਾਹਵਾ ਚਿਰ ਹੀ ਹੋ ਗਿਆ, ਜਦੋਂ ਮੈਂ ਇੱਥੇ ਆਉਂਦਾ ਉਦੋਂ ਲੈ ਕੇ ਜਾਂਦਾ ਇਹ ਇਹ ਸਾਡਾ।
ਕਿਆ ਬਾਤ ਹੈ, ਕਿਆ ਬਾਤ ਹੈ। ਨਾਲ ਨਾਲ ਹੀ ਇੱਥੇ ਜਿਹੜਾ ਹੈਗਾ ਆ ਵੀ ਬਾਈ ਹੁਣਾਂ ਨੂੰ ਆਰਡਰ ਜਿਹੜੇ ਆ ਮਿਲਣੇ ਸ਼ੁਰੂ ਹੋ ਗਏ ਆ। ਬਾਈ ਸਾਡੇ ਦੋ ਸਮੋਸੇ ਜ਼ਰੂਰ ਰੱਖ ਲਿਓ, ਬਾਕੀ ਸਾਰੇ ਵੇਚ ਦਿਓ ਭਾਵੇਂ, ਠੀਕ ਹੈ ਜੀ।
ਕੋਈ ਨਹੀਂ ਕੋਈ ਨਹੀਂ ਮਹਾਰਾਜ ਜੀ ਹੈ।
ਤੇ ਬਾਈ ਹੁਣਾਂ ਨੇ ਸਿਰਫ ਦੋ ਘੰਟੇ ਦਾ ਬਾਈ ਹੁਣਾਂ ਦਾ ਸਟਾਲ ਆ ਇਹ। ਬਾਤ ਹੈ ਜੀ। ਪਹਿਲਾਂ ਦਸ ਤੋਂ ਦੋ ਵਜੇ ਤੱਕ ਤੁਸੀਂ ਲਾਉਣੇ ਆ ਭਟੂਰੇ, ਉਸ ਤੋਂ ਬਾਅਦ ਤਿੰਨ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਲਾਉਣੇ ਸਮੋਸੇ।
ਹਾਂਜੀ,
ਕਿਆ ਬਾਤ ਹੈ ਭਾਜੀ, ਵਾਕਈ ਵੀ ਬਾਈ ਹੁਣਾਂ ਦੀ ਦੀਵਾਨਗੀ ਵਾਕਈ ਇੰਨੀ ਆ ਵੀ ਇੱਥੇ ਹੁਣ ਤੁਸੀਂ ਦੇਖ ਸਕਦੇ ਹੋ ਸਿਰਫ ਅਜੇ ਤਿੰਨ ਚਾਰ ਕਸਟਮਰ ਬੈਠੇ ਨੇ ਤੇ ਸਾਡੇ ਇੱਥੇ ਬੈਠ ਦੇਖਦੇ ਦੇਖਦੇ ਘੱਟੋ ਘੱਟ ਇਹ ਜਿਹੜੀ ਰੇਹੜੀ ਆ ਪੂਰੀ ਭਰ ਜਾਣੀ ਆ। ਤੇ ਸਭ ਤੋਂ ਵੱਡੀ ਖਾਸ ਗੱਲ ਜਿਹੜੀ ਬਾਈ ਹੁਣਾਂ ਦੀ ਆ ਆ ਚਟਣੀ, ਕਿਆ ਬਾਤ ਹੈ ਜੀ। ਤੇ ਸਾਨੂੰ ਅੱਜ ਲਗਭਗ ਸਾਲ ਬਾਅਦ ਮੌਕਾ ਮਿਲਿਆ, ਪਹਿਲਾਂ ਪਿਛਲੇ ਸਾਲ ਵੀ ਅਸੀਂ ਆਏ ਸੀਗੇ ਤੇ ਇੱਥੇ ਸਾਨੂੰ ਮੌਕਾ ਨਹੀਂ ਮਿਲਿਆ ਵੀਡੀਓ ਕਰਨ ਦਾ ਵੇ ਜੀ। ਲਾਓ ਜੀ ਆਪਣੀ ਪਲੇਟ।
ਲਓ ਜੀ, ਇਹ ਆ ਗਈ ਜੀ ਡਰਾਈ ਫਰੂਟ ਵਾਲੀ ਚਟਨੀ ਜੀ।
ਓਹੋ,
ਇਹ ਆ ਗਏ ਜੀ ਖੱਟੇ ਵਾਲੇ ਚਨੇ।
ਕਿਆ ਬਾਤ ਹੈ ਬਾਈ। ਸਾਨੂੰ ਥੋੜ੍ਹਾ ਜਿਹਾ ਉਹ ਕੇਲੇ ਜ਼ਿਆਦਾ ਪਾ ਦਿਓ,
ਲਓ ਜੀ, ਲਓ ਕੇਲੇ, ਲਓ ਜੀ ਕੇਲੇ ਜ਼ਿਆਦਾ ਲਓ ਜੀ। ਲਓ ਸਾਹਿਬ ਜੀ।
ਕਿਉਂਕਿ ਅੱਧਿਆਂ ਨੂੰ ਤਾਂ ਯਾਦ ਇਹ ਆਉਣੀ ਆ ਵੀ ਜਦੋਂ ਵਿਆਹਾਂ ਦੇ ਵਿੱਚ ਚਟਨੀ ਪਾਉਂਦੀ ਹੁੰਦੀ ਸੀ ਕੇਲੇ ਕੁਲੇ ਪਾ ਕੇ, ਅੰਗੂਰ ਅੰਗਾਰ ਪਾ ਕੇ, ਕਿਉਂ ਭਾਜੀ? ਤੇ ਲਓ ਜੀ ਆਪਣਾ ਮੈਂ ਕੈਮਰਾਮੈਨ ਵਾਲੇ ਬਾਈ ਨੂੰ ਕਹੂੰਗਾ,
ਖਾ ਕੇ ਦੱਸਾਂ ਭਾਜੀ, ਰਿਹਾ ਹੀ ਨਹੀਂ ਜਾ ਰਿਹਾ ਤੇ ਮੈਂ ਵੇਖ ਕੇ ਆ।
ਭਾਜੀ ਤੁਸੀਂ ਟੇਸਟ ਕਰੋ ਇੱਕ ਵਾਰੀ। ਕਰੋ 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 ਭਾਜੀ, ਕਰੋ ਟੇਸਟ।
ਭਾਈ ਨੇ ਪਾਤੇ ਵੀ ਭਾਈ ਪਾਉਣਾ ਦੋ ਮਿੰਟ ਬਸ ਆ ਵੀਰ ਦੇ ਪਾ ਲੈਣ ਦੋ।
ਕਿਵੇਂ ਭਾਜੀ?
ਮੈਂ ਕਿਹਾ ਜੀ, ਜੇ ਸਮੋਸੇ ਖਾਦੇ ਆ ਤੇ ਪਹਿਲੀ ਵਾਰੀ ਖਾਦੇ ਆ।
ਓਹੋ। ਤੇ ਲਓ ਜੀ ਫਾਈਨਲੀ ਸਾਡੀ ਪਲੇਟ ਰੈਡੀ ਹੋ ਚੁੱਕੀ ਆ। ਕਾਫੀ ਜੱਦੋ ਜਹਿਦ ਨਾਲ ਅਸੀਂ ਪਲੇਟ ਆਪਣੀ ਲੈ ਲਈ ਆ ਤੇ ਟੇਸਟ ਕਰਨਾ ਤਾਂ ਬਾਈ ਬਣਦਾ ਵਾਕਈ। ਕੇਲੇ, ਸੇਬ, ਕਾਫੀ ਬਾਈ ਹੁਣਾਂ ਨੇ ਫਰੂਟ ਵਗੈਰਾ ਐਡ ਕੀਤੇ ਆ, ਅੰਗੂਰ ਤੇ ਖੱਟੇ ਚਨੇ। ਹੂੰ
ਓਕੇ ਕਰਦਾ ਸਟਾਪ।
ਰੋਜ਼ਾ ਦੇ ਮੈਨੂੰ ਬੜੀ ਖਾਲੀ ਆ।
ਮੱਖੀਆਂ ਪਈਆਂ ਜਾਂਦੀਆਂ।
ਭਾਈ ਗਰਮ ਬਹੁਤ ਹੁੰਦਾ, ਕਾਹਲੀ ਕਾਹਲੀ ਨਾ ਖਾਇਓ, ਮੂੰਹ ਸੜ ਜਾਣਾ। ਓਹੋ
ਪਤਾ ਲੱਗਾ ਭਾਜੀ?
ਭਾਜੀ, ਵਾਕਈ ਬਹੁਤ ਵਧੀਆ ਬਾਈ। ਜਿਵੇਂ ਇੱਥੇ ਬਾਈ ਹੁਣਾਂ ਦੀ ਨਾ ਤਰਨਤਾਰਨ ਦੇ ਵਿੱਚ ਤਾਰੀਫਾਂ ਹੁੰਦੀਆਂ ਨੇ, ਵਾਕਈ ਉਹੋ ਚੀਜ਼ ਆ ਤੇ ਸਵਾਦ ਆ ਗਿਆ ਬਾਈ। ਵੀ ਜਿਹੜੀ ਜਿਹੜੀ ਇਕੱਲੇ ਇਕੱਲੇ ਫਰੂਟ ਹੈ ਜਿਹੜੇ ਐਡ ਕੀਤੇ ਹੋਏ ਆ ਭਾਜੀ, ਐਂਡ ਬਹੁਤ ਵਧੀਆ। ਤੇ ਰਿਕਮੈਂਡੇਸ਼ਨ ਬਣਦੀ ਆ, ਦੁਬਾਰਾ ਆਉਣਾ ਬਣਦਾ ਇੱਥੇ। ਤੇ ਲੋਕਲ ਜਿਹੜੇ ਵੀ ਭਰਾਵਾਂ ਨੇ ਅੱਜ ਤੱਕ ਇੱਥੇ ਬਾਈ ਕੋਲ ਸਮੋਸਾ ਨਹੀਂ ਖਾਧਾ, ਉਹ ਆਓ ਤੇ ਆ ਕੇ ਬਾਈ ਹੁਣਾਂ ਕੋਲ ਖਾ ਕੇ ਜਾਓ। ਤੇ ਹੁਣ ਆਪਣਾ ਪਲੇਟ ਫਿਨਿਸ਼ ਕਰੀਏ। ਤੋਂ ਸੋ ਤੁਸੀਂ ਹੁਣ ਕਰਨਾ ਕੀ ਹੈ? ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਸ਼ੇਅਰ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਵੀ ਕਿਹੜੇ ਕਿਹੜੇ ਭਰਾ ਸਾਡੇ ਬਾਈ ਹੁਣਾਂ ਕੋਲ ਸਮੋਸੇ ਖਾ ਕੇ ਜਾ ਚੁੱਕੇ ਨੇ ਤੇ ਕਿਹੜੇ ਕਿਹੜੇ ਹੁਣ ਆਉਣਾ ਚਾਹੁੰਦੇ ਨੇ। So thank you so much. ਕੀ ਕਹਿੰਦੇ ਤੁਸੀਂ?
ਮੈਂ ਕਿਹਾ ਵੀਰ ਦੀ ਡਿਊਟੀ ਅੰਮ੍ਰਿਤਸਰ ਸੀ ਜੀਓ ਸਟੋਰ ਤੇ, ਇੱਥੇ ਸਮੋਸਿਆਂ ਕਰਕੇ ਇੱਥੇ ਚੇਂਜ ਕਰਾਈ ਹੈ ਤਰਨਤਾਰਨ।
ਅੱਛਾ,
ਬੱਲੇ ਬੱਲੇ ਬੱਲੇ।
ਕੀ ਬਾਤ ਹੈ, ਵਾਹ ਜੀ ਵਾਹ।
ਹਾਂ,
ਆਹ ਭਾਈ ਦੇਖ ਲਓ ਜੀ।
ਰੋਜ਼ ਖਾਣਾ ਹੁੰਦਾ ਸਮੋਸੇ ਸ਼- ਸ਼ਾਮ ਨੂੰ, ਦੋ ਪਲੇਟਾਂ ਪੱਕੀਆਂ
ਪੱਕੀ ਗੱਲ ਭਾਜੀ?
ਹਾਂਜੀ।
ਰੋਜ਼ ਦੀਆਂ।
ਭਾਈ ਫਿਰ ਇਹ ਗੱਲ ਆ ਬਈ, ਸਿੱਧੀ ਅੰਬਾਨੀਆਂ ਨਾਲ ਪਿੱਠ ਲੱਗਦੀ ਅਗਲੇ ਦੀ, ਐ ਥੋੜੀ ਮਾੜੀ ਮੋਟੀ ਗੱਲ ਥੋੜੀ ਆ ਬਾਈ।
ਅੰਬਾਨੀਆਂ ਦੇ ਖਾਤੇ ਲਿਖਾਈ ਜਾਂਦਾ ਏ।
ਵੀ ਬਾਈ ਫਿਰ ਛੋਟੀ ਮੋਟੀ ਗੱਲ ਥੋੜੀ ਆ, ਹੁਣ ਜੇ ਅੰਬਾਨੀਆਂ ਦੇ ਨਾਲ ਪਿੱਠ ਲੱਗਦੀ ਹੋਵੇ ਬੰਦੇ ਦੀ ਤਾਂ ਫਿਰ ਕੋਈ ਗੱਲ ਥੋੜੀ ਆ। ਕਿਉਂ ਭਾਜੀ?
ਉਹ ਤਾਂ ਹੈ ਭਾਜੀ।
ਭਾਜੀ ਸਮੋਸੇ ਕਿਹੜੀ ਚੀਜ਼ ਵਧੀਆ ਲੱਗਦੀ ਤੁਹਾਨੂੰ ਵਿੱਚ?
ਸਮੋਸੇ ਬੜੇ ਵਧੀਆ, ਮੰਨ ਲਓ ਟੇਸਟ ਵੀ ਵਧੀਆ, ਰੇਟ ਵੀ ਜੈਨੂਅਨ ਨਾਲੇ ਇਹਨਾਂ ਦਾ।
ਹੂੰ ਜੀ ਭਾਈ, ਜਿਹੜੀ ਇਹਦੇ ਵਿੱਚ ਉਹ ਚਟਨੀ ਵਿੱਚ ਪਾਉਂਦੇ ਆ ਕੇਲੇ ਵਗੈਰਾ, ਅੰਗੂਰ ਵਗੈਰਾ, ਉਹ ਕਿਵੇਂ ਲੱਗਦੇ ਆ?
ਹਾਂ। ਬਹੁਤ ਵਧੀਆ ਲੱਗਦਾ ਹੈ, ਟੇਸਟ ਹੀ ਇੰਨਾ।
ਵਧੀਆ ਲੱਗਦਾ ਨਾ ਫਲੇਵਰ?
ਹਾਂ।
ਪਰ ਕਈ ਜਗ੍ਹਾ ਤੇ ਆਪਾਂ ਦੇਖਦੇ ਉਹ ਕੰਪਰੋਮਾਈਜ਼ ਜਿਹਾ ਕਰਦੇ ਲੋਕ ਨਾ ਚਟਨੀ ਚੁਟਨੀ ਬਣਾਉਣ ਦੇ ਵਿੱਚ।
ਹਾਂ, ਕੰਪਰੋਮਾਈਜ਼ ਜ਼ਿਆਦਾ, ਮੰਨ ਲਓ ਕਿ ਚਟਨੀ ਵਗੈਰਾ ਦੇ ਵਿੱਚ ਵੀ ਟੇਸਟ ਨਹੀਂ ਹੁੰਦਾ, ਭਾਵੇਂ ਇਕੱਲੀ ਚਟਨੀ ਖਾ ਕੇ ਵੇਖੋ ਇਹਨਾਂ ਦੀ, ਤੁਸੀਂ ਖਾਂਦੇ ਰਹਿ ਜਾਣਾ।
ਹਾਂ ਬਿਲਕੁਲ ਬਿਲਕੁਲ।
ਹਾਂ।
ਹਾਂਜੀ ਬਾਈ ਜੀ, ਕਿਵੇਂ
ਐਂਡ ਆ
ਐਂਡਾ ਕਿਹੜੀ ਚੀਜ਼ ਐਂਡ ਲੱਗੀ ਇਹ ਚੋਂ?
ਚਟਨੀ ਹੋ ਗਈ, ਸਮੋਸੇ ਨਾਲ ਚਣੇ, ਕੋਈ ਨਹੀਂ ਖਵਾਉਂਦਾ ਇੱਥੇ।
ਓਏ ਹੋਏ ਹੋਏ, ਕੀ ਬਾਤ ਬਾਈ। ਜੇ ਜੰਗ ਲੱਗ ਜਾਂਦੀ ਤਾਂ ਫਿਰ ਕੀ ਬਣਦਾ?
ਸਮੋਸੇ ਮਿਸ ਹੋਏ ਨੇ ਸੀ,
ਉਹੀ ਗੱਲ ਆ ਵੀ ਇੱਥੇ ਸਮੋਸੇ ਵਾਲਾ ਕੰਮ ਖਰਾਬ ਹੋ ਜਾਣਾ ਸੀ ਜੰਗ ਜੰਗ ਲੱਗ ਜਾਂਦੀ ਤਾਂ।
ਉਹੋ ਹੀ ਗੱਲ ਆ। ਤੇ ਮੋਦੀ ਨੇ ਭੁੱਖਾ ਮਾਰਨਾ ਸਾਨੂੰ, ਮਾਰਨਾ ਇਹਨੇ।
ਬਿਲਕੁਲ ਬਿਲਕੁਲ। ਚਲੋ thank you so much ਭਾਜੀ।
ਓਕੇ ਜੀ।
ਕਰ ਸਕਦੇ ਹੋ ਦੀਵਾਨਗੀ ਬਾਈ ਹੁਣ ਸਮੋਸਿਆਂ ਦੀ, ਤੇ ਭੀੜ ਚੈੱਕ ਕਰੋ। ਤੇ ਤੁਹਾਨੂੰ ਇੱਥੇ ਕੋਈ ਵੀ ਬੰਦਾ ਵਿਹਲਾ ਨਹੀਂ ਮਿਲਣਾ, ਹਰੇਕ ਦੇ ਹੱਥ 'ਚ ਪਲੇਟ ਤੇ ਸਮੋਸੇ ਖਾਂਦੇ ਹੋਣੇ ਬਾਈ ਦਿਖਣਗੇ ਤੁਹਾਨੂੰ।